ਜਿਹੜਾ ਹੜ੍ਹ ਆਇਆ ਵਾ, ਹੜ੍ਹ ਨੇ ਕੋਈ ਪਿੰਡ ਨਹੀਂ ਵੇਖਿਆ, ਕੋਈ ਅਮੀਰ ਗਰੀਬ ਨਹੀਂ ਵੇਖਿਆ, ਸਭ ਨੂੰ ਇੱਕੋ ਜਿਹਾ ਕਰ ਦਿੱਤਾ। ਅਸੀਂ ਕਮੇਟੀ ਦਾ ਐਲਾਨ ਕਰ ਦਾਂਗੇ ਸ਼ਾਮ ਤੱਕ। ਸਾਰੇ ਪਿੰਡਾਂ ਦੇ ਵਿੱਚ ਜਿਹੜੇ ਪ੍ਰਮੁੱਖ ਆਗੂ ਆ, ਨੌਜਵਾਨਾਂ ਨੂੰ ਵਿੱਚ ਲੈ ਕੇ ਤੇ ਉਹ ਕਮੇਟੀ ਬਣਾਵਾਂਗੇ। ਜਿਹੜੀ ਵੀ ਕੋਈ ਸਮੱਗਰੀ ਹੈ ਜਾਂ ਉਹ ਆਉਂਦੀ, ਜੇ ਤੁਹਾਡੇ ਅਪੀਲ ਤੋਂ ਬਾਅਦ ਰੁਕ ਜਾਂਦੀ ਤਾਂ ਠੀਕ ਹੈ, ਜੇ ਕੋਈ ਹੁਣ ਵੀ ਆਊਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕਿਸਾਨ ਨਾਲ ਕੋਈ ਵਿਤਕਰਾ ਨਾ ਹੋਵੇ।
ਵੀ ਸਾਨੂੰ ਜਿਹੜਾ ਰਾਸ਼ਨ ਰੂਸਨ ਜਿਹੜਾ ਸਾਨੂੰ ਦਿੰਦੇ ਆ ਪਹੁੰਚਦਾ ਸਾਡਾ, ਇਹ ਸਾਡੇ ਬੰਦ ਕਰ ਦਿਓ ਭਾਵੇਂ ਸਾਡੇ ਬੰਨਾਂ ਦੀ ਪੱਕੀ ਹੋਣੀ ਚਾਹੀਦੀ ਆ।
ਜੀ।
ਜਿਸ ਤਰ੍ਹਾਂ ਹੁਣ ਸਾਡੇ ਘਰਾਂ ਦੇ ਗਾੜੀਆਂ ਰੁੜ ਗਿਆ ਸਾਡੇ ਤੋਂ ਰਹਿਣੀ ਸਾਹਿਬ, ਇੱਥੋਂ ਗੱਲ ਨਹੀਂ ਹੁੰਦੀ, ਗੱਲ ਨਹੀਂ ਹੁੰਦੀ।
ਜੀ।
ਸਾਡਾ ਬੁਰਾ ਬੁਰਾ ਹਾਲ ਹੈ, ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਕਿੰਨਾ ਕੁ ਨੁਕਸਾਨ ਹੁੰਦਾ ਹਰ ਸਾਲ?
ਸੋ ਜਿਹੜੀ ਰਾਹਤ ਪਹੁੰਚੀ ਆ ਹੁਣ ਇੱਥੇ ਸੰਤ ਮਹਾਂਪੁਰਖ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲਿਆਂ ਨੂੰ ਲੰਗਰ ਚੱਲ ਰਿਹਾ ਵਾ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਰਾਹਤ ਸਮੱਗਰੀ ਰੋਕ ਦਿੱਤੀ ਜਾਵੇ।
ਸਾਡੇ ਕੋਲ ਤਾਂ ਅਸੀਂ ਤਾਂ 60 ਸਾਲ ਹੋ ਗਏ ਇਸ ਤਰ੍ਹਾਂ ਹੀ ਡੁੱਬਦੇ ਆਏ ਆ ਤੇ ਅਜੇ ਤੱਕ ਨਾ ਸਾਡਾ ਕੋਈ ਸਾਈਂ ਤੇ ਨਾ ਕੋਈ ਬਾਪ ਜੋ ਹੈ। ਆਉਂਦੀਆਂ ਸਰਕਾਰਾਂ ਚੱਲ ਜਾਂਦੀਆਂ, ਕੋਈ ਆਉਂਦੀਆਂ ਚੱਲ ਜਾਂਦੀਆਂ, ਕੋਈ ਭੈਣ ਭਰਾ ਇਹੋ ਸਹਾਇਤਾ ਕਰਦੇ ਸਾਡੀ ਤੇ ਸਾਰੇ।
ਪਰ ਹੜ੍ਹਾਂ ਤੋਂ ਬਾਅਦ ਜਿਹੜੀ ਸਾਡੇ ਤੇ ਵਿਪਤਾ ਆਉਣੀ ਉਹ ਵੱਡੇ ਪੱਧਰ ਤੇ ਆਉਣੀ ਆ, ਕਿਉਂਕਿ ਬਿਮਾਰੀਆਂ ਨਾਲ ਵੀ ਜੂਝਣਾ ਪੈਣਾ ਇੱਥੇ ਜਦੋਂ ਗਲੂਗਾ ਝੋਨਾ ਵਗੈਰਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਹਾਇਤਾ ਤੁਸੀਂ ਹੁਣ ਸਾਨੂੰ ਸਮੱਗਰੀ ਦੀ ਨਹੀਂ ਲੋੜ ਹੈਗੀ, ਜਿਹੜਾ ਫੰਡ ਆ ਬੰਨ੍ਹ ਪੂਰਨ ਦੇ ਵਿੱਚ ਸਾਡੀ ਸਹਾਇਤਾ ਕੀਤੀ ਜਾਵੇ।
Voice of Punjab ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। Punjab 'ਚ ਹਰ ਸਾਲ ਫਲੱਡ ਆਉਂਦੇ ਨੇ ਤੇ ਇਸ ਨੂੰ ਤੋਂ ਬਾਅਦ ਜਿਹੜੇ ਲੋਕ ਕਾਫੀ ਸੇਵਾ ਕਰਦੇ ਨੇ, ਪਰ ਦੇਖਣ 'ਚ ਇਹ ਆਂਦਾ ਕਿ ਸੇਵਾ ਜਿਹੜੀ ਹੁੰਦੀ ਹੈ ਉਸ ਦਾ ਮਿਸਯੂਜ਼ ਹੁੰਦਾ ਹੈ, ਜਾਂ ਇਸ ਤਰ੍ਹਾਂ ਕਹਿ ਲਈਏ ਜੋ ਮਾਇਆ ਆਂਦੀ ਉਹ ਸਹੀ ਘਰਾਂ ਤੱਕ ਨਹੀਂ ਪਹੁੰਚਦੀ, ਉਹਨਾਂ ਫਲੱਡ ਪੀੜਤਾਂ ਤੱਕ ਨਹੀਂ ਪਹੁੰਚਦੀ। ਪਰ ਇਸ ਵਾਰੀ ਸੁਲਤਾਨਪੁਰ ਲੋਧੀ ਦੇ ਬਹੂਪੁਰ ਪਿੰਡ ਦੇ ਵਿੱਚ ਇੱਕ ਨਵੀਂ ਕੋਸ਼ਿਸ਼ ਕੀਤੀ ਗਈ ਹੈ। ਪਰਮਜੀਤ ਸਿੰਘ ਮੇਰੇ ਨਾਲ ਮੌਜੂਦ ਹੈ। ਇਹ ਕੋਸ਼ਿਸ਼ ਕੀਤੀ ਗਈ ਕਿ ਜਿਹੜਾ ਵੀ ਕੋਈ ਇੱਥੇ ਰਾਸ਼ਨ ਆਏਗਾ ਜਾਂ ਕੋਈ ਮਾਇਆ ਆਏਗੀ, ਉਸ ਨੂੰ ਸਹੀ ਘਰਾਂ ਤੱਕ ਪਹੁੰਚਾਉਣ ਦੀ ਇਹ ਕੋਸ਼ਿਸ਼ ਕੀਤੀ ਗਈ ਹੈ। ਇਹਨਾਂ ਨੂੰ ਪੁੱਛ ਲੈਂਦੇ ਕੀ ਇਹਨਾਂ ਦਾ ਪਲਾਨ ਹੈ ਤੇ ਕੀ ਉਹ ਮਨ ਚ ਆਇਆ। ਜੀ ਪਰਮਜੀਤ ਜੀ, ਸਭ ਤੋਂ ਪਹਿਲਾਂ ਦੱਸੋ ਕਿਸ ਤਰ੍ਹਾਂ ਤੁਹਾਡੇ ਮਨ ਚ ਆਇਆ?
ਦੇਖੋ ਜੀ, ਜਦ 11 ਤਰੀਕ ਤੋਂ ਸਾਡੇ ਇਸ ਇਲਾਕੇ ਦੇ ਵਿੱਚ ਬੰਨ੍ਹ ਟੁੱਟਣ ਦਾ ਕਰਕੇ ਬਹੁਤ ਵੱਡੇ ਪੱਧਰ ਤੇ ਹੜ੍ਹ ਆਇਆ ਹੋਇਆ ਵਾ ਤੇ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ ਵਾ, ਜਿਹਦਾ ਅਨੁਮਾਨ ਨਹੀਂ ਲਾਇਆ ਜਾ ਸਕਦਾ। ਤੇ ਨਾਲ ਅਸੀਂ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ, ਇੱਥੋਂ ਦੇ ਇਲਾਕਾ ਨਿਵਾਸੀਆਂ ਦਾ, ਦੇਸ਼ ਵਿਦੇਸ਼ੀਆਂ ਸਾਥੀਆਂ ਦਾ, ਕਿ ਜਿਹੜੇ ਬੜੇ ਵੱਡੇ ਪੱਧਰ ਤੇ ਇੱਥੇ ਸਾਡੀ ਸਹਾਇਤਾ ਕਰ ਰਹੇ ਆ, ਦਿਨ ਰਾਤ ਸਮੱਗਰੀ ਆ ਰਹੀ ਆ। ਪਰ ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿਹੜਾ ਤੁਸੀਂ ਬਹੁਤ ਵੱਡੇ ਪੱਧਰ ਤੇ ਸਾਡੀ ਸਹਾਇਤਾ ਕਰ ਰਹੇ ਜੇ, ਚਾਹੇ ਉਹ ਪਸ਼ੂਆਂ ਦਾ ਚਾਰਾ ਵਾ, ਚਾਹੇ ਮਨੁੱਖੀ ਫੀਡ ਦੇ ਰੂਪ ਦੇ ਵਿੱਚ ਸਾਨੂੰ ਦੇ ਰਹੇ ਹੋ, ਪਰ ਉਹ ਬਹੁਤ ਵੱਡੇ ਪੱਧਰ ਤੇ ਸਾਡੇ ਕੋਲ ਸਮੱਗਰੀ ਆ ਜਿਹੜੀ ਰਾਹਤ ਹੈ ਉਹ ਪਹੁੰਚ ਚੁੱਕੀ ਆ। ਸੋ ਜਿਹੜੀ ਰਾਹਤ ਪਹੁੰਚੀ ਆ ਹੁਣ ਇੱਥੇ ਸੰਤ ਮਹਾਂਪੁਰਖ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲਿਆਂ ਨੂੰ ਲੰਗਰ ਚੱਲ ਰਿਹਾ ਵਾ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਰਾਹਤ ਸਮੱਗਰੀ ਰੋਕ ਦਿੱਤੀ ਜਾਵੇ।
ਉਹ ਰੋਕ ਕੇ ਤੁਸੀਂ ਜਿਹੜਾ ਇਹਨੂੰ ਪੈਸਾ ਵਾ, ਫੰਡ ਆ ਜਿਹੜਾ ਇਕੱਠਾ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਦੋਂ ਬੰਨਾਂ ਨੂੰ ਬੰਨ ਲੱਗਣੇ ਆ ਤੇ ਸਾਨੂੰ ਤੇਲ ਦੀ, ਡੀਜ਼ਲ ਦੀ, ਟਰੈਕਟਰਾਂ ਦੀ, ਬੋਰਿਆਂ ਦੀ, ਹੋਰ ਆਦਿ ਚੀਜ਼ ਪ੍ਰਕਾਰ ਦੀ ਚੀਜ਼ ਦੀ ਬਹੁਤ ਲੋੜ ਪੈਣੀ ਆ ਉਦੋਂ, ਕਿਉਂਕਿ ਕਿਸਾਨ ਹੈ ਜਿਹੜਾ ਇਹ ਜਿਹੜਾ ਮੰਡ ਖੇਤਰ ਦੇ ਆੜ੍ਹਤੀਆਂ ਕੋਲੋਂ ਕਰਜ਼ੇ ਤੇ ਜਿਹੜਾ ਪੈਸੇ ਲੈ ਕੇ ਫਸਲ ਪੱਕਣ ਕਿਨਾਰੇ ਸੀ, ਜਿਹੜੀ ਸਾਡੀ ਫਸਲ ਰੁੜ ਗਈ ਆ। ਹੁਣ ਸਾਨੂੰ ਆੜ੍ਹਤੀਆਂ ਤੋਂ ਕੋਈ ਉਮੀਦ ਨਹੀਂ ਹੈਗੀ। ਭੈਣ ਭਰਾ ਸਾਡੇ ਬਾਂਹ ਫੜਦੇ ਆ ਤੇ 4 ਦਿਨ ਅਸੀਂ ਸੌਦਾ ਪੱਤਾ ਲੈ ਆਵਾਂਗੇ। ਜੇ ਸਾਡੇ ਬੰਨ੍ਹ ਨਾ ਵੱਜੇ ਤੇ 6 ਮਹੀਨਿਆਂ ਤੱਕ ਅਸੀਂ ਗਾਂਹ ਆਉਣ ਵਾਲੇ ਸਮੇਂ ਲਈ ਕਿੱਥੇ ਜਾਵਾਂਗੇ? ਸੋ ਅਸੀਂ ਬੰਨ੍ਹ ਆਪਣੇ ਪੱਲਿਓਂ ਨਹੀਂ ਬੰਨ੍ਹ ਸਕਦੇ, ਅਸੀਂ ਤੁਹਾਡੇ ਸਹਿਯੋਗ ਦੇ ਨਾਲ ਹੀ ਇਹਨਾਂ ਬੰਨਾਂ ਨੂੰ ਬੰਨ੍ਹ ਸਕਦੇ ਹਾਂ। ਜਿਹੜੀ ਵੀ ਤੁਸੀਂ ਮਾਇਆ ਜਾਂ ਕੁਛ ਵੀ ਫੰਡ ਇਕੱਠਾ ਕਰਨਾ, ਜੇ ਤੁਸੀਂ ਚਾਹੁੰਦੇ ਆ ਵੀ ਫੌਰੀ ਤੌਰ ਤੇ ਜਿਹੜੇ ਸਾਡੇ ਆਸ-ਪਾਸ ਪੈਟਰੋਲ ਪੰਪ ਆ, ਤੁਸੀਂ ਉੱਥੇ ਜਮ੍ਹਾਂ ਕਰਵਾ ਕੇ ਇੱਕ ਇਲਾਕੇ ਦੀ ਅਸੀਂ ਕਮੇਟੀ ਬਣਾਵਾਂਗੇ। ਅੱਜ ਹੀ ਫੈਸਲਾ ਹੋਇਆ ਸਾਰੇ ਨਗਰ ਦੇ ਨਾਲ ਸਾਡਾ ਇੱਥੇ, ਹੁਣ ਮੰਤਰੀ ਸਾਹਿਬ ਆਉਣ ਕਰਕੇ ਥੋੜ੍ਹਾ ਅੱਗੇ ਗਏ ਲੋਕ। ਅੱਜ ਹੀ ਫੈਸਲਾ ਹੋਇਆ ਸਾਰੇ ਇਲਾਕੇ ਨਿਵਾਸੀ ਜਿੰਨੇ ਪਿੰਡ ਦੇ ਇੱਥੇ ਵੀਰ ਹੈਗੇ ਸੀ ਕਿ ਆਪਾਂ ਨੂੰ ਇਹਦੇ ਸਮੱਗਰੀ ਆਉਣ ਦੇ ਨਾਲ ਥੋੜ੍ਹਾ ਸਾਡੇ ਵਿੱਚ ਵੰਡੀਆਂ ਪੈਦਾ ਹੋ ਰਹੀਆਂ ਵਾ, ਕੁਝ ਸ਼ੰਕੇ ਪੈਦਾ ਹੋ ਰਹੇ ਆ ਕਿ ਇਸ ਪਿੰਡ ਨੂੰ ਜਾ ਰਹੀ ਆ ਚੀਜ਼, ਉਸ ਪਿੰਡ ਨੂੰ ਜਾ ਰਹੀ ਆ। ਜਿਹੜਾ ਹੜ੍ਹ ਆਇਆ ਵਾ, ਹੜ੍ਹ ਨੇ ਕੋਈ ਪਿੰਡ ਨਹੀਂ ਵੇਖਿਆ, ਕੋਈ ਅਮੀਰ ਗਰੀਬ ਨਹੀਂ ਵੇਖਿਆ, ਸਭ ਨੂੰ ਇੱਕੋ ਜਿਹਾ ਕਰ ਦਿੱਤਾ। ਇਸ ਕਰਕੇ ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਵੀ ਇੱਕੋ ਜਿਹੇ ਤਰੀਕੇ ਦੇ ਨਾਲ ਹਰ ਇੱਕ, ਕੋਈ ਇਹਦੇ ਵਿੱਚ ਵਿਤਕਰਾ ਨਾ ਹੋਵੇ ਕਿਸੇ ਨਾਲ ਵੀ। ਜਿਨ੍ਹਾਂ ਵੀਰਾਂ ਦੇ ਘਰ ਰੁੜ ਗਏ ਆ, ਜਿਨ੍ਹਾਂ ਵੀਰਾਂ ਦੇ ਕੋਲ ਤੁਸੀਂ ਘਰ ਕਮਜ਼ੋਰ ਆ, ਛੱਤਾਂ ਘਰ ਪਾਟੇ ਆ ਜਾਂ ਤੂੜੀਆਂ ਹੀ ਰੁੜ ਗਈਆਂ ਵਾ, ਦਰਿਆ ਦੇ ਪਾਣੀ ਦੇ ਵਿੱਚ ਰੁੜ ਗਈਆਂ ਵਾ, ਉਹਨਾਂ ਤੱਕ ਜਿਹੜੀ ਤੁਹਾਡੀ ਸਹਾਇਤਾ ਤੁਸੀਂ ਆਪ ਖੁਦ ਪਾਣੀ ਜਦੋਂ ਘੱਟ ਜਾਂਦਾ ਆਣ ਕੇ ਉੱਥੇ ਸਹਾਇਤਾ ਦਿਓ। ਫਿਲਹਾਲ ਸਾਨੂੰ ਸਹਾਇਤਾ ਦੀ ਕੋਈ ਲੋੜ ਨਹੀਂ ਗੀ। ਅਸੀਂ ਹੜ੍ਹ ਆਉਣ ਤੋਂ ਪਹਿਲਾਂ ਹੀ ਪ੍ਰਬੰਧ ਆਪਣੇ ਤਕਰੀਬਨ ਆਪਣੇ ਜਿਹੜੇ ਘਰਾਂ ਦੇ ਵਿੱਚ ਰਾਸ਼ਨ ਮਹੀਨੇ ਦਾ, 10 ਦਿਨਾਂ ਦਾ, ਜਿੱਦਾਂ ਦਾ ਕੋਈ ਸਮਰੱਥ ਸੀ, ਡੰਗਰਾਂ ਲਈ ਵੀ ਕੀਤਾ ਹੋਇਆ ਵਾ ਤੇ ਆਪਣੇ ਲਈ ਵੀ ਕੀਤਾ ਹੋਇਆ ਵਾ। ਤੇ ਅਸੀਂ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵਿਸਾਰ ਨਾ ਦਿਓ, ਕਿਉਂਕਿ ਹੜ੍ਹ ਆਪਣੇ ਘਰ ਨੂੰ ਮੁੜ ਜਾਣ ਤੇ ਤੁਸੀਂ ਵੀ ਸਾਰੇ ਕਿਸਾਨ ਵੀਰ ਸੋਚੋ ਵੀ ਹੜ੍ਹ ਚਲ ਗਏ ਆ, ਪਰ ਹੜ੍ਹਾਂ ਤੋਂ ਬਾਅਦ ਜਿਹੜੀ ਸਾਡੇ ਤੇ ਬਿਪਤਾ ਆਉਣੀ ਉਹ ਵੱਡੇ ਪੱਧਰ ਤੇ ਆਉਣੀ ਆ, ਕਿਉਂਕਿ ਬਿਮਾਰੀਆਂ ਨਾਲ ਵੀ ਜੂਝਣਾ ਪੈਣਾ ਇੱਥੇ ਜਦੋਂ ਗਲੂਗਾ ਝੋਨਾ ਵਗੈਰਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਹਾਇਤਾ ਤੁਸੀਂ ਹੁਣ ਸਾਨੂੰ ਸਮੱਗਰੀ ਦੀ ਨਹੀਂ ਲੋੜ ਹੈਗੀ, ਜਿਹੜਾ ਫੰਡ ਆ ਬੰਨ੍ਹ ਪੂਰਨ ਦੇ ਵਿੱਚ ਸਾਡੀ ਸਹਾਇਤਾ ਕੀਤੀ ਜਾਵੇ।
ਅੱਛਾ, ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਕਿਸ ਤਰ੍ਹਾਂ ਕਮੇਟੀ ਬਣਾ ਕੇ ਕਿੱਦਾਂ ਨੋਟ ਕਰੋਗੇ ਕਿ ਕਿਸ ਪਿੰਡ ਦਾ ਕਿੰਨਾ ਨੁਕਸਾਨ ਹੈ? ਇੱਦਾਂ ਸੋਚੋਗੇ, ਕਿੱਦਾਂ ਕਰੋਗੇ ਤੁਸੀਂ?
ਅਸੀਂ ਜੀ ਜੋ ਇਹ ਪ੍ਰਧਾਨ ਬਣੇ ਆ ਨਾ ਜਿਹੜੇ ਬੰਦੇ, ਇਹ ਜਿੰਨਾ ਕੁ ਗਰੁੱਪ ਬਣਾ ਕੇ ਪਿੰਡ ਦੇ ਦੋ ਦੋ ਚਾਰ ਬੰਦੇ ਕਰਕੇ ਤੇ ਫਿਰ ਸਾਰੇ ਸੋਚਣਗੇ ਵੀ ਆਪਾਂ ਇਸ ਹਿਸਾਬ ਨਾਲ ਚੱਲਾਂਗੇ ਵੀ ਜਿੰਨੇ ਕੁ ਨਾਲ ਆਪਣਾ ਬਾਈ ਦੀ ਸਹਾਇਤਾ ਤੇ ਵੀ ਸਾਰੀ ਸਹਾਇਤਾ ਅਸੀਂ ਨੇ ਬੰਨ ਸਾਡਾ ਵਾਝੇ ਵੱਡਾ ਤੇ ਕਿਸੇ ਭਰਾ ਨੂੰ ਦੁੱਖ ਨਾ ਲੱਗੇ।
ਜੀ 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 ਹਾਂਜੀ
ਕੋਈ ਆਂਦਾ ਕੋਈ ਆਹ ਖਾ ਗਿਆ, ਕੋਈ ਆਹ ਖਾ ਗਿਆ। ਸਾਡੇ ਕੋਲ ਤਾਂ ਅਸੀਂ ਤਾਂ 60 ਸਾਲ ਹੋ ਗਏ ਇਸ ਤਰ੍ਹਾਂ ਹੀ ਡੁੱਬਦੇ ਆਏ ਆ ਤੇ ਅਜੇ ਤੱਕ ਨਾ ਸਾਡਾ ਕੋਈ ਸਾਈਂ ਤੇ ਨਾ ਕੋਈ ਬਾਪ ਜੋ ਹੈ। ਆਉਂਦੀਆਂ ਸਰਕਾਰਾਂ ਚੱਲ ਜਾਂਦੀਆਂ, ਕੋਈ ਆਉਂਦੀਆਂ ਚੱਲ ਜਾਂਦੀਆਂ, ਕੋਈ ਭੈਣ ਭਰਾ ਇਹੋ ਸਹਾਇਤਾ ਕਰਦੇ ਸਾਡੀ ਤੇ ਸਾਰੇ। ਤੇ ਜਿੱਥੇ ਆ ਗਰਦੌਰੀਆਂ ਪੈਲੀਆਂ ਦੇ ਵਿੱਚ ਜਾ ਕੇ ਗਰਦੌਰੀਆਂ ਹੋਣ, ਉਹਨਾਂ ਨੂੰ ਮੁਆਵਜ਼ਾ ਮਿਲ ਜਾਵੇ, ਤੇ ਨਹੀਂ ਤੇ ਵੱਡੇ ਵੱਡੇ ਮਗਰਮੱਛ ਖਾ ਜਾਂਦੇ ਆ ਜਿਨ੍ਹਾਂ ਦੀਆਂ ਪੈਲੀਆਂ, ਉਸ ਤਰ੍ਹਾਂ ਵਿਚਾਰੇ ਰੋਂਦੇ ਰਹਿ ਜਾਂਦੇ ਆ। ਮੇਰੇ ਕੋਲ ਤਾਂ ਇਹੋ ਗੱਲ ਆ ਜੀ।
ਜੀ, ਤੁਹਾਡਾ ਨਾਮ?
ਬਖਤੌਰ ਸਿੰਘ ਜੀ।
ਬਖਤੌਰ ਸਿੰਘ ਜੀ, ਆਮ ਤੌਰ ਤੇ ਅਸੀਂ ਦੇਖਦੇ ਹਾਂ ਨਾ ਜਦੋਂ ਫਲੱਡ ਆਉਂਦਾ, ਜਿਵੇਂ ਭਾਜੀ ਨੇ ਵੀ ਦੱਸਿਆ ਕਿ 5-6 ਦਿਨ 10 ਦਿਨ ਲੋਕ ਆਉਂਦੇ ਨੇ, ਬਹੁਤ ਮਾਇਆ ਆਉਂਦੀ ਹੈ, ਇਹ ਅਜਿਹੀ ਆ ਜਾਂਦੀ ਕਿ ਜਿਹਦੀ ਜ਼ਰੂਰਤ ਵੀ ਨਹੀਂ ਹੁੰਦੀ, ਮਾਇਆ ਦੀ ਨਹੀਂ, ਰਾਸ਼ਨ ਸਮੱਗਰੀ ਆ ਜਾਂਦੀ ਜਿਹਦੀ ਜ਼ਰੂਰਤ ਵੀ ਨਹੀਂ ਹੁੰਦੀ।
ਹਾਂਜੀ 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 ਹਾਂਜੀ।
ਅਗਰ ਮਾਇਆ ਉਸੇ ਰੂਪ ਚ ਆ ਜਾਵੇ ਤੇ ਪੱਕਾ ਫਲੱਡ ਵੀ ਤੁਸੀਂ ਬੰਨ ਵੀ ਲਾ ਸਕਦੇ ਹੋ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਅੱਗੇ ਵੀ ਇਹੋ ਮੰਗ ਕੀਤੀ ਸੀ ਪਹਿਲਾਂ ਵੀ ਵੀ ਸਾਨੂੰ ਜਿਹੜਾ ਰਾਸ਼ਨ ਰੂਸ਼ਨ ਜਿਹੜਾ ਸਾਨੂੰ ਦਿੰਦੇ ਆ ਪਹੁੰਚਦਾ ਸਾਡਾ, ਇਹ ਸਾਡੇ ਬੰਦ ਕਰ ਦਿਓ ਭਾਵੇਂ।
ਜੀ ਜੀ।
ਸਾਡੇ ਬੰਨਾਂ ਦੀ ਪੱਕੀ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਹੁਣ ਮਤਲਬ ਸਾਡੇ ਘਰਾਂ ਦੇ ਗਾੜੀਆਂ ਰੁੜ ਗਿਆ ਸਾਡੇ ਤੋਂ ਰਹਿਣੀ ਸਾਹਿਬ, ਇੱਥੋਂ ਗੱਲ ਨਹੀਂ ਹੁੰਦੀ, ਗੱਲ ਨਹੀਂ ਹੁੰਦੀ।
ਜੀ।
ਸਾਡਾ ਬੁਰਾ ਬੁਰਾ ਹਾਲ ਹੈ, ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਸਾਡੇ, ਮਤਲਬ ਘਰ ਰੁੜਦੇ ਜਾਣ ਰਹੇ ਆ ਤੇ ਮੰਦੇ ਹਾਲ ਹੈ।
ਕਿੰਨਾ ਕੁ ਨੁਕਸਾਨ ਹੁੰਦਾ ਹਰ ਸਾਲ? ਚਲੋ ਹੌਸਲਾ ਰੱਖੋ, ਤੁਸੀਂ ਜਿਹੜੀ ਬੇਨਤੀ ਕੀਤੀ ਹੈ ਅਸੀਂ ਲੋਕਾਂ ਦੇ ਘਰ ਵੀ ਇਹ ਬੇਨਤੀ ਪਹੁੰਚਾਵਾਂਗੇ ਕਿ ਸਮੱਗਰੀ ਨਾਲੋਂ।
ਹਾਂ, ਘਰੇ ਸਾਡਾ ਸਰਦਾ ਜਾਂਦਾ, ਅਸੀਂ ਕਿ ਰਿਸ਼ਤੇਦਾਰ ਦਾ ਤਰਲਾ ਮਾਰਨਾ ਕਿ ਰਿਸ਼ਤੇਦਾਰ ਤੋਂ ਲੈ ਆਵਾਂਗੇ ਰਾਸ਼ਨ ਜਾਂ ਕਿਸੇ ਤੋਂ ਪੈਸਾ ਟਕਾ ਰਿਸ਼ਤੇਦਾਰ ਤੋਂ ਲੈ ਲਾਂਗੇ। ਸਾਡੇ ਤੇ ਬੰਨ੍ਹ ਆ, ਇਹ ਸਾਡੇ ਪੱਕੇ ਕੀਤੇ ਜਾਣ ਤੇ ਸਾਡੀ ਕੋਈ ਗਾਂਹ ਵਾਸਤੇ ਸਾਡੀ ਜਾਨ ਸੌਖੀ ਹੋ ਜੇ। ਸਾਨੂੰ ਲੈਣ ਦੇਣ ਨਾਲ ਕੁਛ ਨਹੀਂ ਗਾ ਵੀ ਸਾਨੂੰ ਮਤਲਬ ਕੋਈ ਸਟੱਡ ਲੱਗ ਜਾਣ, ਜਿੱਥੇ ਨੋਚਾਂ ਲੱਗਣ ਵਾਲੀਆਂ ਉੱਥੇ ਨੋਚਾਂ, ਪੱਥਰ ਪੱਥਰ ਜਿੱਥੇ ਲੱਗਣਾ ਉੱਥੇ ਪੱਥਰ ਲੱਗ ਜੇ, ਜਿੱਥੋਂ ਢਾਹ ਲੱਗਦੀ ਉੱਥੋਂ ਰੋਕਿਆ ਜਾਵੇ।
ਚੌੜਾ ਹੋ ਜੇ, ਚੌੜਾ ਹੋ ਜੇ, ਸਟੱਡ ਲੱਗ ਜਾਣ ਚੰਗੇ।
ਸਾਡਾ ਇਹੋ ਹੀ ਸਾਡੀ ਫਰਿਆਦ ਆ ਵੀ ਸਾਡਾ ਮਤਲਬ ਇਹ ਬੰਨ੍ਹ ਪੱਕਾ ਹੋ ਜੇ, ਸਾਡਾ ਮਤਲਬ ਜਿਹੜੀ ਸਾਡੀ ਆਉਣ ਵਾਲੀ ਬਿਪਤਾ ਸਾਡੇ 'ਤੇ ਨਾ ਪਵੇ। ਘੜੀ ਮੁੜੀ ਜਿਹੜੀ ਪੈਂਦੀ ਆ ਸਾਡੇ, ਘੜੀ ਮੁੜੀ ਮੁਸ਼ਕਲਾਂ ਆਉਂਦੀਆਂ ਸਾਡੇ 'ਤੇ, ਇਹ ਨਾ ਆਉਣ, ਸਾਡੀ ਕੋਈ ਜਾਨ ਸੌਖੀ ਹੋ ਜੇ।
ਜੀ ਪਰਮਜੀਤ ਜੀ, ਇੱਕ ਮੈਨੂੰ ਨਾ ਹੋਰ ਸਵਾਲ ਦਾ ਜਵਾਬ ਦਿਓ, ਕਿੰਨੇ ਕੁ ਪਿੰਡ ਤੁਸੀਂ ਇਕੱਠੇ ਹੋਏ ਆ, ਕਿੰਨੇ ਪ੍ਰਭਾਵਿਤ ਹੋਏ ਨੇ?
ਹਾਂ।
ਇਹ ਜੀ ਜਿਹੜੇ ਇਸ ਖੇਤਰ ਦੇ ਜਿੱਥੇ ਤੁਸੀਂ ਪਹੁੰਚੇ ਜੋ 16 ਪਿੰਡ ਆ, ਇਹਨੂੰ 16 ਪਿੰਡਾਂ ਨੂੰ ਆਪਾਂ ਛੱਡ ਲਈਏ ਤੇ ਹੋਰ ਵੀ ਸੈਂਕੜੇ ਪਿੰਡ ਜਿਹੜੇ ਆ ਆਸ-ਪਾਸ ਦੇ ਇਹ ਪਾਣੀ ਦੀ ਲਪੇਟ ਦੇ ਵਿੱਚ ਹੈਗੇ ਆ, ਜਿਨ੍ਹਾਂ ਦੇ ਜ਼ਮੀਨਾਂ, ਕਈਆਂ ਕਿਸਾਨਾਂ ਦੀਆਂ ਜ਼ਮੀਨਾਂ ਇੱਧਰ ਹੈਗੀਆਂ ਤੇ ਆਪ ਉਹ ਸੇਫ ਜਗ੍ਹਾ ਤੇ ਹੈਗੇ ਆ।
ਜੀ। ਜੀ ਜੀ।
ਪਰ ਜਿਹੜਾ ਫਿਲਹਾਲ ਜਿਹੜਾ ਪੀੜਤ ਆ ਉਹ ਬਾਊਪੁਰ ਦੇ ਨਾਲ ਰਾਮਪੁਰ ਗੌਰਾ, ਮੁਹੰਮਦਾਬਾਦ, ਭੈਣੀ ਕਾਦਰ ਬਖਸ਼, ਭੈਣੀ ਬਹਾਦਰ, ਸਾਂਗਰਾ, ਹੋਰ ਆਦਿ ਕਾਫੀ ਪਿੰਡ ਆ ਜੀ।
ਅੱਛਾ, ਕਿੰਨਿਆਂ ਪਿੰਡਾਂ ਦੀ ਕਮੇਟੀ ਬਣ ਚੁੱਕੀ ਹੈ ਜਾਂ ਗੱਲ ਹੋ ਚੁੱਕੀ ਹੈ ਤੁਹਾਡੀ?
ਵੇਖੋ ਜੀ, ਕਮੇਟੀ ਅਸੀਂ ਹਾਲੇ ਪੂਰੀ ਉੱਤੇ ਤਹਿ ਤੱਕ ਨਹੀਂ ਪਹੁੰਚੇ। ਅਸੀਂ ਸ਼ਾਮ ਤੱਕ ਪੂਰਾ ਜਿੰਨੇ ਜਦੋਂ ਸਾਰੇ ਕਿਸਾਨ ਇੱਥੇ ਆਉਂਦੇ ਜਾਣਗੇ, ਕਿਉਂਕਿ ਹਾਲੇ ਕੁਛ ਪਿੰਡਾਂ ਦੇ ਕਿਸਾਨ ਨਹੀਂ ਆਏ, ਅਸੀਂ ਕਮੇਟੀ ਦਾ ਐਲਾਨ ਕਰ ਦਾਂਗੇ ਸ਼ਾਮ ਤੱਕ। ਸਾਰੇ ਪਿੰਡਾਂ ਦੇ ਵਿੱਚ ਜਿਹੜੇ ਪ੍ਰਮੁੱਖ ਆਗੂ ਆ, ਨੌਜਵਾਨਾਂ ਨੂੰ ਵਿੱਚ ਲੈ ਕੇ ਤੇ ਉਹ ਕਮੇਟੀ ਬਣਾਵਾਂਗੇ। ਜਿਹੜੀ ਵੀ ਕੋਈ ਸਮੱਗਰੀ ਹੈ ਜਾਂ ਉਹ ਆਉਂਦੀ, ਜੇ ਤੁਹਾਡੇ ਅਪੀਲ ਤੋਂ ਬਾਅਦ ਰੁਕ ਜਾਣ ਤਾਂ ਠੀਕ ਹੈ, ਜੇ ਕੋਈ ਹੁਣ ਵੀ ਆਊਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕਿਸਾਨ ਨਾਲ ਕੋਈ ਵਿਤਕਰਾ ਨਾ ਹੋਵੇ ਤੇ ਜਾਂ ਸਾਡੇ ਵਿੱਚ ਸਾਂਝ ਨਾ ਸਾਡੀ ਟੁੱਟੇ, ਇਸ ਕਰਕੇ ਅਸੀਂ ਇਹ ਚੀਜ਼ ਕਰਨ ਜਾ ਰਹੇ ਹਾਂ।
ਜੀ, ਬਹੁਤ ਮਿਹਰਬਾਨੀ। ਸੋ ਅਸੀਂ ਇਹ ਗੱਲ ਕੀਤੀ ਹੈ ਬਾਊਪੁਰ ਦੇ ਪਿੰਡ ਦੇ ਜਿਹੜੇ ਵਾਸੀਆਂ ਨਾਲ, ਤੇ ਇਹਨਾਂ ਦਾ ਕਹਿਣਾ ਕਿ ਜਦੋਂ ਵੀ ਫਲੱਡ ਆਂਦਾ, ਰਾਹਤ ਸਮੱਗਰੀ ਇੰਨੀ ਕੁ ਆ ਜਾਂਦੀ ਜਿਸ ਦੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ। ਇਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਰਾਹਤ ਸਮੱਗਰੀ ਤਾਂ ਕਿਸੇ ਰਿਸ਼ਤੇਦਾਰ ਕੋਲ ਵੀ ਮੰਗ ਕੇ ਲੈ ਸਕਦੇ, ਲੇਕਿਨ ਸਭ ਤੋਂ ਵੱਡੀ ਜ਼ਰੂਰਤ ਹੈ ਇੱਥੇ ਬੰਨ ਲਾਉਣ ਦੀ, ਹਰ ਸਾਲ ਜਿਹੜੇ ਇੱਥੇ ਫਲੱਡ ਆਉਂਦੇ ਉਹਨੂੰ ਰੋਕਣ ਦੀ। ਸੋ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਇਹਨਾਂ ਦੀ ਰਾਹਤ ਸਮੱਗਰੀ ਦੀ ਬਜਾਏ ਅਗਰ ਤੁਸੀਂ ਇਹਨਾਂ ਦੀ ਹੋਰ ਮਦਦ ਕਰ ਸਕੋ, ਜਿਸ ਨਾਲ ਆਉਣ ਵਾਲੇ ਸਾਲਾਂ 'ਚ ਫਲੱਡ ਨਾ ਆਵੇ, ਤਾਂ ਇਹਨਾਂ ਦਾ ਬਹੁਤ ਫਾਇਦਾ ਹੋਏਗਾ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਸੁਲਤਾਨਪੁਰ ਲੋਧੀ।